ਮਸ਼ਹੂਰ ਬੋਲੀਆਂ ਵਾਲੇ ਪਾਲ ਸਿੰਘ ਸਮਾਉ ਦੇ ਵਿਆਹ ਨੇ ਪੂਰੇ ਪੰਜਾਬ ਨੂੰ ਹੈਰਾਨ ਕਰਕੇ ਰੱਖ ਦਿੱਤਾ ਸੀ ਕਿਉਂਕਿ ਉਸ ਦਾ ਵਿਆਹ ਵਾ ਜਿਹੜਾ ਰਾਜੇ ਮਹਾਰਾਜਾਂ ਈ ਤਰ੍ਹਾਂ ਹਾਥੀਆਂ ਕੋੜੀਆਂ ਬੈਲ ਗੱਡੀਆਂ ਤੇ ਬਰਾਤ ਲੈ ਕੇ ਗਿਆ ਸੀ ਤੇ ਉਸ ਦੇ ਵਿਆਹ ਦੇ ਵਿੱਚ ਜਿਹੜਾ ਇਕੱਠ ਦੱਸਦਾ ਸੀ ਕਿ ਉਸ ਦਾ ਵਿਆਹ ਇੱਕ ਰਾਜੇ ਮਹਾਰਾਜੇ ਦੇ ਤਰ੍ਹਾਂ ਹੋਇਆ ਸੀ ਤੇ ਉੱਥੇ ਹੀ ਉਸ ਦੇ ਵਿਆਹ ਨੇ ਸੋਸ਼ਲ ਮੀਡੀਆ ਤੇ ਅਜੇ ਤੱਕ ਵੀ ਤਹਿਲਕਾ ਮਚਾਇਆ ਹੋਇਆ ਹੈ ਤੇ ਲੋਕਾਂ ਦੇ ਵੱਲੋਂ ਪਾਲ ਸਮਾਉ ਨੂੰ ਬਹੁਤ ਸਾਰਾ ਪਿਆਰ ਦਿੱਤਾ ਜਾ ਰਿਹਾ ਹੈ ਹੁਣ ਵਿਆਹ ਦੀਆਂ ਸਾਰੀਆਂ ਰਸਮਾਂ ਤੇ ਰੀਤੀ ਰਿਵਾਜਾਂ ਤੋਂ ਬਾਅਦ ਪਾਲ ਸਿੰਘ ਸਮਾਉ ਖੋਦ ਲਾਈਵ ਆਇਆ ਹੈ ਲਾਈਵ ਆ ਕੇ ਉਸਨੇ ਆਪਣੇ ਸਰੋਤਿਆਂ ਨੂੰ ਆਪਣੇ ਫੈਨਸ ਨੂੰ ਆਪਣੇ ਚਾਹਣ ਵਾਲਿਆਂ ਨੂੰ ਕਈ ਵੱਡੀਆਂ ਗੱਲਾਂ ਕਹਿ ਦਿੱਤੀਆਂ ਤੇ ਤੁਸੀਂ ਇਸ ਵੀਡੀਓ ਦੇ ਜਰੇ ਸੁਣ ਕੇ ਦੱਸਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਪਾਲ ਸਿੰਘ ਸਮਾਉ ਦਾ ਵਿਅੰਗ ਕਿਵੇਂ ਦਾ ਲੱਗਿਆ ਤੇ ਹੁਣ ਦੇਖੋ ਤੁਸੀਂ ਉਹਨਾਂ ਦੀ ਇਹ ਪਿਆਰੀ ਵੀਡੀਓ ਹਾਂਜੀ ਗੱਤੋ ਸਸਕਾਰ ਮੈਟਰ ਆਪਣਾ ਪਾਲ ਸਿੰਘ ਸਮਾਉ ਅ ਲੈ ਸਾਰਿਆਂ ਦਾ ਦੇ ਵੀਦਿਆਂ ਬਹਿਰਾਂ ਇੰਦੇ ਬਹੁਤ ਬਹੁਤ ਧੰਨਵਾਦ ਕਰਦਾ ਜਿੰਨਾਂ ਨੇ ਮੇਰੇ ਵਿਆਹ ਦੇ ਵਿੱਚ ਬਹੁਤ ਦੂਰੋਂ ਦੂਰੋਂ ਦੇਸ਼ਾਂ ਦੇ ਦੇਸ਼ਾਂ ਦੇ ਵਿੱਚੋਂ ਪੰਜਾਬ ਦੇ ਕੋਨੇ-ਕੋਨੇ ਦੇ ਚੋਂ ਪਹੁੰਚ ਕੇ ਮੇਰੇ ਵਿਆਹ ਨੂੰ ਬਹੁਤ ਖੂਸੂਰਤ ਬਣਾਇਆ ਮੈਂ ਬੜਾ ਇਮੋਸ਼ਨਲ ਐ ਬੜਾ ਭਾਵਿਕ ਆ ਤੇ ਸੋਚਿਆ ਨਹੀਂ ਸੀ ਮੈਂ ਵੀ ਕਿਸੇ ਨੂੰ ਇੰਨਾ ਪਿਆਰ ਦੇਵਾਂਗੇ ਪਤਾ ਨਹੀਂ ਇਹਨਾਂ ਕਿਵੇਂ ਤੁਸੀਂ ਸਾਰਾ ਕੁਝ ਕਰ ਗਏ ਕਿੱਥੋਂ ਕੀ ਆ ਗਿਆ ਕਿਸ ਤਰ੍ਹਾਂ ਤੁਸੀਂ ਪ੍ਰਬੰਧ ਕਰਿਆ ਮੇਰੀਆਂ ਸਾਰੀਆਂ ਭੈਣਾਂ ਨੇ ਵਾਕਈ ਤੁਸੀਂ ਸਾਬਤ ਕਰਤਾ ਵੀ ਸਾਡਾ ਭਰਾ ਦਾ ਜਿਹੜਾ ਵਿਆਹ ਹੋ ਕਿਸ ਤਰ੍ਹਾਂ ਹੋਣਾ ਚਾਹੀਦਾ ਸੀ ਤੇ ਮੈਨੂੰ ਕੁਛ ਵੀ ਨਹੀਂ ਪਤਾ ਸੀ ਤੋਂ ਸਾਰੇ ਅੰਦਾ ਜਿੰਨੇ ਨਹੀਂ ਕੀ ਮੇਰੀ ਵਿਆਹ ਦੇ ਵਿੱਚ ਹਾਜ਼ਰੀ ਭਰੀ ਰੌਣਕਾਂ ਲਾਈਆਂ ਮੇਰੀ ਕਲਾਕਲਾਸਾ ਸੀ ਮਹਾਨ ਹਸਤੀਆਂ ਸਾਰੀਆਂ ਤੇ ਦੂਰੋਂ ਨੇੜੇ ਮੇਰੇ ਰਿਸ਼ਤੇਦਾਰ ਸਾਰੇ ਦੋਸਤ ਸਾਰਿਆਂ ਦਾ ਦਿਲ ਦੇ ਗਹਿਾਈਆਂ ਲਈ ਜਿਸ ਬਹੁਤ ਬਹੁਤ ਤਨਵਾਦ ਕਰਨਾ ਤੁਸੀਂ ਇੱਕ ਨਿਮਾਣੇ ਨੂੰ ਬਹੁਤ ਮਾਨ ਮੱਸਿਆ ਤੇ ਮੈਂ ਕਦੇ ਕਲਪਨਾ ਵੀ ਨਹੀਂ ਕੀਤੀ ਸੀ ਦਿੱਲੀ ਰਾਵਿਆ ਇਸ ਲੈਵਲ ਤੇ ਹੋਗਾ ਜੈ ਵੀ ਮੇਰੀਆਂ ਬਰਾਤਾਂ ਮੇਰਾ ਮੇਰੇ ਕੋਲ ਸ਼ਬਦ ਨਹੀਂ ਤੁਸੀਂ ਐਡਾ ਮਹਾਨ ਬਣਾਤਾ ਉਹਨੂੰ ਇਹੜਾ ਪੂਰ ਸੂਰਤ ਮਨਾਤਾ ਹਾਂ ਤੇ ਖਾਸ ਕਰਕੇ ਮੇਂਗੀਆਂ ਭੈਣਾਂ ਨੇ ਜਿਨ੍ਹਾਂ ਨੇ ਹਿਰਵਾਚਾਂ ਦੇ ਨਾਲ ਤੇ ਉਸ ਵਿਆਨਪੂਰੀ ਦੁਨੀਆ ਦੇ ਵਿੱਚ ਹਿੰਮਤ ਕਰਿਆ ਤੋਂ ਸਾਰਿਆਂ ਦਾ ਦਿਲ ਮੇਂ ਗਹਿਰੇ ਜਿੰਦ ਵਿੱਚ ਬਹੁਤ ਬਹੁਤ ਧੰਨਵਾਦ ਉਸ ਅਕਾਲ ਪੁਰਖ ਵਹਿਗੂ ਜੀ ਦਾ ਪੂਰ ਪੂਰ ਸਿਕਰਾਨਾ ਜਿਨ੍ਹਾਂ ਦੇ ਅਫਾਰ ਕਿਰਪਾ ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ ਧੰਨਵਾਦ